ਮੰਮੀ, ਸਾਗ ਕਿਵੇਂ ਬਣਾਈਦਾ? ਸਾਗ ਸਾਗ ਕਿਵੇਂ ਬਣਾਈਦਾ, ਦੱਸੀ ਸਾਰਾ।
ਸਾਗ ਬਣਾਈਦਾ, ਸਾਗ ਚੀਰ ਕੇ ਪਤੀਲੀ ਦੇ ਵਿੱਚ ਪਾ ਦਿਓ, ਬਾਥੂ ਲਿਆਓ, ਪਾਲਕ ਲਿਆਓ, ਮੇਥੇ ਲਿਆਓ,
ਹੂੰ ਹੂੰ
ਸਾਰਾ ਕੁਛ ਮਿਕਸ ਚੀਰ ਚੀਰ ਕੇ ਫਿਰ ਮੁੜ ਕੇ ਉਹਨੂੰ ਪਤੀਲੀ ਧਰ ਦਿਓ। ਪਹਿਲਾਂ ਪਾਣੀ ਪਾ ਕੇ ਧਰ ਦਿਓ, ਉਬਾਲ ਕੇ ਪਾਣੀ ਉਬਲ ਜਾਵੇ, ਸਾਗ ਪਾ ਦਿਓ।
ਹੂੰ
ਫਿਰ ਵਿੱਚ ਸਾਗ ਪਾਈ ਚੱਲੋ, ਨੱਪੀ ਚੱਲੋ ਥੋੜ੍ਹਾ ਥੋੜ੍ਹਾ।
ਫਿਰ ਸਾਗ ਖਾ ਕੇ ਆਪ ਉਬਲ ਆਪ ਉਬਲੀ ਜਾਓ, ਹਨਾ ਹਨਾ ਤੇਜ਼ਾਬ ਬਣਦਾ ਫਿਰ ਸਾਗ ਖਾ ਕੇ।
ਰਿੰਨੀ ਜਾਓ, ਰਿੰਨੀ ਜਾਓ, ਰਿੰਨੀ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਬਲੌਗ ਵਿੱਚ। ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਅਠਾਰਾਂ ਨਵੰਬਰ। ਗੁਰਦੁਆਰਾ ਸਾਹਿਬ ਜਾਏ ਆ, ਥੋੜਾ ਜਿਹਾ ਲੇਟ ਹੋ ਗਏ ਅੱਜ ਗੁਰਦੁਆਰਿਓਂ, ਕਥਾ ਲੰਮੀ ਚੱਲ ਗਈ ਤੇ ਪੌਣੇ ਅੱਠ ਹੋ ਗਏ ਸੀ ਅੱਜ। ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਧਰ ਪ੍ਰਸ਼ਾਦਾ ਪੱਕਣ ਲੱਗ ਗਿਆ ਸੀ, ਮੈਂ ਮੰਮੀ ਆ ਗਈ ਚੱਪਲਾਂ ਲਾ ਕੇ, ਚੱਪਲਾਂ ਲਾ ਕੇ ਪ੍ਰਸ਼ਾਦਾ ਪਕਾਉਣ ਲੱਗ ਗਈ। ਸੋ ਮੋਟਰ ਛੱਡ ਕੇ ਟੈਂਕੀ ਭਰ ਦਿਓ। ਸੋ ਪਿਆਰਿਓ, ਅੱਜ ਆਈ ਸੀ ਸਕੂਟਰੀ ਦੀ ਸਰਵਿਸ ਕਰਾਉਣ। ਸਕੂਟਰੀ ਬੈਟਰੀ ਘੱਟ ਕੱਢਦੀ ਸੀ, ਇਸ ਕਰਕੇ ਸਰਵਿਸ ਕਰਾ ਰਹੇ ਆ ਮੰਡੀ ਤੋਂ। ਸੋ ਗੁਰਮੁਖ ਪਿਆਰਿਓ, ਮੰਡੀ ਜਾ ਆਏ ਆ ਤੇ ਉੱਪਰ ਹੁਣ ਉੱਪਰ ਆਏ ਸੀ। ਆ ਦੇਖੋ, ਰੋਜ਼ਾਨਾ ਇੰਨੇ ਕੱਪੜੇ ਧੁੱਪਦੇ ਆਪਣੇ, ਰੋਜ਼ਾਨਾ ਧੁੱਪਦੇ ਨੇ, ਇੱਕ ਦਿਨ ਛੱਡ ਕੇ। ਆ ਸਾਡਾ ਪਿੰਡ ਹੈ ਜੀ, ਦਰਸ਼ਨ ਕਰ ਲਓ। ਸੋ ਗੁਰਮੁਖ ਪਿਆਰੇ, ਪਹੁੰਚ ਚੁੱਕੇ ਹਾਂ ਥੱਲੇ, ਕੱਪੜੇ ਲੈ ਕੇ ਆਏ ਹਾਂ।
ਭੁੰਡੀਆਂ ਨੂੰ ਹੈ
ਦਿਸਦਾ ਕੋਈ ਕੁਛ? ਦਿਸਦਾ ਕੁਛ ਇੱਥੇ?
ਸਮਰਾ ਹੈ ਸਮਰ ਵਾਲਿਆ ਭੁੰਡੀਆਂ
ਨਾ, ਕਿੱਥੇ ਸਮਰ? ਸਮਰ ਦਿਸਿਆ ਹੀ ਨਹੀਂ ਤੈਨੂੰ?
ਮੈਨੂੰ ਤਾਂ ਮੈਨੂੰ ਤਾਂ ਨਹੀਂ ਦਿਖਿਆ। ਮੈਂ ਸੋਚੀ ਜਾਂਦੀ, ਮੈਂ ਕਿਹਾ ਵਾ- ਉੱਚਾ ਜਿਹਾ ਬਾਹਲਾ ਨਹੀਂ ਲੱਗਦਾ। ਫਿਰ ਮੈਂ ਕਿਹਾ ਉਹੀ ਹੋਊਗਾ ਕੱਪੜੇ।
ਤੈਨੂੰ ਦਿਸਿਆ ਨਹੀਂ ਸਮਰ?
ਨਹੀਂ ਦਿਖਿਆ ਮੈਨੂੰ।
ਸਮਰ ਦਿਸਿਆ ਹੀ ਨਹੀਂ। ਸਮਰ ਹਿੱਲਿਆ ਨਹੀਂ ਹੈ ਨਾ?
ਸਮਰ ਕੱਪੜਿਆਂ ਦੇ ਵਿੱਚ ਹੀ ਰਲ ਗਿਆ।
ਸਮਰ ਵਿੱਚ ਹੀ ਲੁੱਕ ਗਿਆ। ਉਹ ਪੱਕਾ ਨਾ ਖਿਲਾਰਦੀ ਹੁਣ ਉਹ ਤੇ ਮੇਰੀ।
ਆ ਆ ਪੈਰ ਨਾਲ ਲਾ ਪੁੱਤ ਗੰਦੇ ਕੱਪੜਿਆਂ ਨੂੰ।
ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਪੰਜ ਵੱਜ ਗਏ ਆ ਤੇ ਅੱਜ ਫਿਰ ਆਪਣੇ ਘਰ ਸਾਗ ਧਰਿਆ। ਆ ਦੇਖੋ, ਮੰਮੀ ਬਣਾ ਰਹੀ ਸਾਗ। ਕਿੰਨਾ ਚਿਰ ਹੋ ਗਿਆ ਮੰਮੀ ਧਰੇ ਨੂੰ ਸਾਗ ਨੂੰ?
ਹੋ ਹੀ ਗਿਆ ਦੋ ਘੰਟੇ, ਤਿੰਨ ਤਿੰਨ ਵਜੇ ਦਾ ਧਰਿਆ।
ਤਿੰਨ ਵਜੇ ਦਾ ਧਰਿਆ, ਦੋ ਘੰਟੇ ਹੋ ਗਏ ਨਾ, ਪੰਜ ਵੱਜ ਗਏ। ਹੁਣ ਆ ਕੀ ਹੋ ਰਿਹਾ?
ਮਿਰਚਾਂ ਪਾਈਆਂ।
ਹੈ ਪਨੀਰ ਦਾ
ਪਨੀਰ ਸਵੇਰੇ ਬਣਾ ਲਈ ਭੁਰਜੀ।
ਪਨੀਰ ਉਵੇਂ ਦੇ ਦਿਓ ਮੈਨੂੰ ਨੂਨ ਲਾ ਕੇ, ਮੈਂ ਖਾ ਲੈਣਾ।
ਨਹੀਂ ਨਹੀਂ, ਸਵੇਰੇ ਬਣਾ ਲਈ, ਨਾਲੇ ਜਵਾਕ ਲੈ ਜਾਣਗੇ ਤੇ ਨਾਲੇ ਨਾਲ ਥੋੜ੍ਹੀ ਥੋੜ੍ਹੀ ਖਾ ਲਿਓ ਆਪਣੇ ਵੀ।
ਮੈਨੂੰ ਲਿਆ ਕੇ ਦਿਓ ਥੋੜਾ ਪਨੀਰ। ਖਾ ਲਈਦਾ ਥੋੜਾ ਜਿਹਾ। ਬਣ ਗਿਆ ਹੁਣ, ਤਿਆਰ ਆ ਮੀ ਸਾਗ ਕਿ ਹਜੇ ਨਹੀਂ?
ਆ ਬਸ ਮੈਂ ਮਿਰਚਾਂ ਪਾਈਆਂ, ਥੋੜ੍ਹੀ ਮਿਰਚਾਂ ਰਿੱਝ ਜਾਣਗੀਆਂ ਤੇ ਘੋਟ ਲੈਣਾ।
ਸੋ ਸਾਗ ਬਣ ਕੇ ਤਿਆਰ ਹੈ। ਪਨੀਰ ਵੀ ਬਣਾਇਆ ਸੀ, ਪਨੀਰ ਮੈਂ ਵੈਸੇ ਖਾ ਲੈਣਾ ਹੁਣ।
ਸੰਤਰੇ।
ਪਨੀਰ ਖਾਣਾ, ਪਨੀਰ।
ਸੰਤਰੇ ਖਾ ਲਓ।
ਨਹੀਂ ਨਹੀਂ, ਸੰਤਰਾ ਗਲ ਖਰਾਬ ਕਰ ਦਿੰਦਾ, ਮੇਰਾ ਗਲ ਬਹੁਤ ਖਰਾਬ।
ਨਹੀਂ ਕਰਦਾ, ਸਵਾਦ ਆ।
ਪਨੀਰ ਪਨੀਰ ਖਾਣਾ, ਪਨੀਰ।
ਪਨੀਰ ਦੀ ਸਿਰਫ ਭੁਰਜੀ ਬਣਾ ਦੂੰ, ਵਧੀਆ ਖਾ ਲਿਓ।
ਥੋੜਾ ਜਿਹਾ ਲੈ ਦੇ ਚੱਲ। ਸੰਤਰਾ ਨਹੀਂ ਖਾਣਾ, ਗਲ ਖਰਾਬ ਕਰ ਦਿੰਦਾ।
ਮੈਂ ਖਾਣਾ।
ਕਰ ਦੇਣਾ ਵੱਢ ਕੇ,
ਘਰ ਦਾ ਪਨੀਰ ਆ ਗਿਆ। ਆ ਵਿੱਚ ਕੀ ਹੈ, ਨੂਨ ਜਿਹਾ।
ਉਹ ਪੌਣੇ ਦੇ ਆ।
ਸਾਫ਼ ਕਰ। ਸੀਮਾ ਖਾ ਰਹੀ ਹੈ ਕਿੰਨੂ।
ਮੈਂ ਤਾਂ ਕਿੰਨੂ ਆ।
ਕਰ ਦੇਣਾ ਵੱਢ ਲਾ।
ਕਰ ਦੇਣਾ ਮੈਨੂੰ, ਕਰ ਦੇਣਾ ਪੀਸ ਕੱਟ ਕੇ ਲਿਆ ਦੇ ਇੱਕ ਦੋ ਬਸ, ਤੇ ਫਿਰ ਨੂਨ ਲਾ ਦੇ, ਲਿਆ ਦੇ।
ਮੇਰੇ ਹੱਥ ਖੱਟੇ ਆ।
ਉਹ ਕਰ ਤਾਂ ਹੈਗੀ ਮੇਰੇ ਕੋਲ, ਪਰ ਮਿਰਚਾਂ ਵਾਲੀ ਹੈ ਇਹ, ਮਿਰਚਾਂ ਲੱਗ ਜਾਣਗੀਆਂ।
ਸੋ ਗੁਰਮੁਖ ਪਿਆਰਿਓ, ਹੁਣ ਖਾਣ ਲੱਗੇ ਆ ਪਨੀਰ। ਪਨੀਰ ਖਾ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਪਾਠ ਕਰਨ। ਗੁਰਦੁਆਰੇ ਪਾਠ ਕਰਕੇ ਆਵਾਂਗੇ। ਕੈਮਰੇ ਦੀ ਫੋਟੋ ਵਾਲੀ ਡੈਡੀ।
ਜਲਦੀ ਘੁਲ ਗਿਆ।
ਉਹ ਰਾਤ ਬਣ ਗਿਆ ਕੜੀ।
ਲੂਣ ਮਿਰਚ ਵਾਹ ਪਾਇਆ ਕਰ ਥੋੜੀ ਜਿਹੀ।
ਸਾਗ ਬਣ ਗਿਆ ਵਧੀਆ।
ਆਹ ਵੇਲਾ ਟੇਪ ਪਈ ਹੁਣ।
ਮੈਂ ਕੱਢੀ ਗੱਡੀ ਚੋਂ। ਗੁਰਮੁਖ ਪਿਆਰੇ, ਪਨੀਰ ਖਾ ਲਓ, ਪਨੀਰ
ਸਾਰੇ ਕਰ ਲੈ।
ਕਿੰਨੂ ਖਾ ਲਓ, ਦੋ ਪਿਆ ਨੇ, ਇੱਕ ਪਿਆ ਨਾ।
ਪਨੀਰ ਖਾ ਲਓ।
ਆ ਕਿੰਨੂ ਖਾ ਲਓ, ਮੈਂ ਖਾਣੇ ਆ ਤਾਂ ਕਿੰਨੂ ਨਹੀਂ ਕੀ ਖੱਟੇ, ਸਵਾਦ ਆ, ਖਾ ਲਓ।
ਹਾਂ, ਇਹ ਨਹੀਂ ਖਟਾ।
ਮਿੱਠੇ ਹੋ ਗਏ ਹਨਾ? ਆਪਣੇ ਤਾਂ ਮਿੱਠੇ, ਉਹਨਾਂ ਦੇ ਖੱਟੇ ਆ।
ਇਹਨਾਂ ਦੇ
ਹਾਂ,
ਹਾਂ, ਮਿੱਠੇ ਤੈਨੂੰ।
ਆ
ਉਹ ਪੁਰਾਣੇ ਬੂਟੇ ਦੇ ਮਿੱਠੇ ਆ।
ਛੋਟੇ ਜਿਹੜੇ ਖੱਟੇ ਆ, ਵੱਡੇ ਮਿੱਠੇ ਆ।
ਲੋ ਖਾ ਲਓ ਮੰਮੀ।
ਬੂਟੇ ਵੀ ਵਧੀਆ।
ਡੈਡੀ ਖਾ ਲਓ।
ਖਾਣਾ ਡੈਡੀ ਕਿਨੂੰ?
ਹੋ ਜਾਣਗੇ, ਦਸ ਦਿਨ ਲੱਗ ਜਾਣਗੇ।
ਗੁਰਮੁਖ ਪਿਆਰੇ, ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ।
ਦਿਨ ਦਿਨ ਦਾ ਫਰਕ।
ਮੰਮੀ, ਸਾਗ ਕਿਵੇਂ ਬਣਾਈਦਾ? ਸਾਗ ਸਾਗ ਕਿਵੇਂ ਬਣਾਈਦਾ, ਦੱਸੀ ਸਾਰਾ।
ਸਾਗ ਬਣਾਈਦਾ, ਸਾਗ ਚੀਰ ਕੇ ਪਤੀਲੀ ਦੇ ਵਿੱਚ ਪਾ ਦਿਓ, ਬਾਥੂ ਲਿਆਓ, ਪਾਲਕ ਲਿਆਓ, ਮੇਥੇ ਲਿਆਓ,
ਹੂੰ ਹੂੰ
ਸਾਰਾ ਕੁਛ ਮਿਕਸ ਚੀਰ ਚੀਰ ਕੇ ਫਿਰ ਮੁੜ ਕੇ ਉਹਨੂੰ ਪਤੀਲੀ ਧਰ ਦਿਓ। ਪਹਿਲਾਂ ਪਾਣੀ ਪਾ ਕੇ ਧਰ ਦਿਓ, ਉਬਾਲ ਕੇ ਪਾਣੀ ਉਬਲ ਜਾਵੇ, ਸਾਗ ਪਾ ਦਿਓ।
ਹੂੰ
ਫਿਰ ਵਿੱਚ ਸਾਗ ਪਾਈ ਚੱਲੋ, ਨੱਪੀ ਚੱਲੋ ਥੋੜ੍ਹਾ ਥੋੜ੍ਹਾ।
ਫਿਰ ਸਾਗ ਖਾ ਕੇ ਆਪ ਉਬਲ ਆਪ ਉਬਲੀ ਜਾਓ, ਹਨਾ?
ਹੈਨਾ?
ਰਿੰਨੀ ਜਾਓ, ਰਿੰਨੀ ਜਾਓ, ਰਿੰਨੀ।
ਹਾਂ,
ਤੇਜ਼ਾਬ ਬਣਦਾ ਫਿਰ ਸਾਗ ਖਾ ਕੇ।
ਕੁਛ ਤਾਂ ਹੁੰਦਾ ਹੀ ਹੈ।
ਪਹਿਲਾਂ ਸਾਗ ਨੂੰ ਰਿੰਨੋ ਦੋ ਤਿੰਨ ਘੰਟੇ ਪਤੀਲੇ 'ਚ ਪਾ ਕੇ, ਫਿਰ ਆਪ ਰਿੱਝੀ ਜਾਓ। ਸਾਗ ਤੇਜ਼ਾਬ ਬਣਾਉਂਦਾ ਅੰਦਰੋਂ ਬਹੁਤ। ਅੱਛਾ, ਫੇਰ ਉਵੇਂ
ਫਿਰ ਉਹਨੂੰ ਰਿੰਨ ਕੇ ਘੋਟ ਲਓ, ਫਿਰ ਉਹਨੂੰ ਤੜਕਾ ਲਾ ਲਓ, ਫਿਰ ਉਹਨੂੰ ਖਾ ਲਓ।
ਬਣ ਗਿਆ ਸਾਗ।
ਆਟਾ ਪਾਵਾਂਗੇ, ਅਲਣ ਅਲਣ ਪਾਵਾਂਗੇ, ਅਲਣ।
ਗੁਰੂ ਗੋਬਿੰਦ ਸਿੰਘ ਜੀ ਫਤਿਹ।
ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਦਾ ਪਾਠ ਕਰਿਆ ਆ, ਸਾਢੇ ਛੇ ਹੋ ਗਏ ਆ। ਹੁਣ ਸਮਰ ਹੋਣੀ ਕੀਰਤਨ ਕਰੀ ਜਾਂਦੇ ਆ, ਆਪ ਹੀ ਇਕੱਲੇ ਹੀ ਦਿਖਾਉਂਦੇ ਆ ਤੁਹਾਨੂੰ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਆ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੇ ਹੋਰ ਮਿੱਠੇ ਹੋ ਜਾਣੇ।